ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ channel London Life and Times ਤੇ। ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਘੁਮਾ ਕੇ ਲੈ ਕੇ ਆਵਾਂਗੇ ਨਾਰਥ ਵਾਲਾ ਫੀਲਡ ਦੇ ਵਿੱਚ। ਇਹ ਇੱਕ ਪਿਕਨਿਕ ਸਪੋਟ ਆ, ਬੜਾ ਘੈਂਟ ਵਿਊ ਆ, ਤੁਸੀਂ ਦੇਖੋਗੇ। ਆਜੋ ਜੀ, ਆਪਾਂ ਦਿਖਾਉਂਦੇ ਆ ਤੁਹਾਨੂੰ ਅੱਗੇ। ਮੀਂਹ ਆ ਰਿਹਾ, ਸ਼ਾਇਦ ਮੀਂਹ ਥੋੜਾ ਘਟੇ ਜਾਵੇ, ਹੈ ਨਾ ਜੀ। ਵੈਸੇ ਇੰਨਾ ਪੈਂਦਾ ਨਹੀਂ, ਬੰਦ ਵੀ ਹੋ ਜਾਂਦਾ। ਇਹ ਨਾਰਥ ਹਾਲਟ ਦੇ ਵਿੱਚ ਹੀ ਆ, ਸਿੰਕਮੋਰ ਸਿੰਕਮੋਰ ਬੱਸ ਸਟਾਪ ਆ ਜਿਹੜਾ, ਉੱਥੋਂ ਤੁਸੀਂ ਬਸ ਪੰਜ ਦਸ ਮਿੰਟ ਦੀ ਵਾਕ ਤੇ ਆ। ਉੱਥੇ ਤਾਂ ਤੁਸੀਂ ਦੇਖੋਗੇ ਕਿੰਨੀ ਘੈਂਟ ਪਿਕਨਿਕ ਸਪੋਟ ਆ, ਬਾਹਲੀ ਘੈਂਟ ਪਿਕਨਿਕ ਸਪੋਟ ਆ ਗਾਣੇ। ਤੁਸੀਂ ਆਪਣੀ ਫੈਮਿਲੀ ਨਾਲ ਵੀ ਆ ਸਕਦੇ ਹੋ, ਬੱਚਿਆਂ ਨੂੰ ਘੁਮਾਉਣ ਲੈ ਕੇ ਆ ਸਕਦੇ ਹੋ, ਤੇ ਜੇ ਕੋਈ ਇੱਥੇ ਨੇੜੇ ਤੇੜੇ ਰਹਿੰਦਾ, ਉਹ ਵਰਕਆਊਟ ਕਰਨ ਲਈ ਵੀ ਇੱਥੇ ਆ ਸਕਦਾ ਹੈ। ਇੱਥੇ ਨਾਰਥ ਹਾਲਟ ਗੋਲਫ ਕਲੱਬ ਹਕਸਲੀ ਕਲੋਸ ਤੇ ਤੁਸੀਂ ਇਹ ਇਹ ਆਪਣਾ ਸਿੰਕਮੋਰ ਗਾਰਡਨ ਆ, ਇੱਥੋਂ ਤੁਸੀਂ ਤੁਰ ਕੇ ਤੇ ਇਹ ਇਹ ਸਟਰੀਟ ਆ ਤੇ ਇਹ ਰੋਡ ਆ ਹਕਸਲੀ ਕਲੋਸ, ਇੱਥੇ ਸਿੱਧਾ ਜਾਣਾ, ਤੁਹਾਨੂੰ ਅੱਗੇ ਲੈਫਟ ਹੈਂਡ ਸਾਈਡ ਤੁਹਾਨੂੰ ਦਿਖ ਜਾਣਾ। ਹਕਸਲੀ ਰੋਡ ਨੂੰ ਮੁੜ ਕੇ ਤੇ ਉਹ ਉੱਥੋਂ ਸਿੱਧਾ ਆਈ ਜਾਣਾ, ਆਈ ਜਾਣਾ, ਲਾਸਟ ਦੇ ਵਿੱਚ ਆ ਕੇ ਨਾ ਦੋ ਦੋ ਰਸਤੇ ਜਾਂਦੇ ਆ, ਇੱਕ ਲੈਫਟ ਨੂੰ, ਇੱਕ ਰਾਈਟ ਨੂੰ। ਆਪਾਂ ਆਉਣਾ ਲੈਫਟ ਵਾਲੇ 'ਚ। ਲੈਫਟ ਵਾਲੇ ਦੇ ਵਿੱਚ ਆ ਕੇ ਆਪਾਂ ਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਮੈਂ ਹੋਰ ਨੇੜੇ ਹੁਣ ਨੇੜੇ ਜਾ ਕੇ ਦਿਖਾਉਣਾ ਸਾਰਾ। ਉੱਤੇ ਆਪਾਂ ਉੱਤੇ ਚੱਲਦੇ ਆ, ਤੁਹਾਨੂੰ ਪੂਰਾ ਦਿਖਾਉਂਦੇ ਆ ਵਿਊ। ਇੱਕ ਤਾਂ ਐਨ ਬੱਦਲ ਹੋਇਆ ਪਿਆ ਉੱਪਰ, ਘੈਂਟ ਵਿਊ ਆ ਔਰ ਇਹਦਾ ਪੂਰਾ, ਹਨਾ। ਤੇ ਆ ਸਾਈਕਲਿੰਗ ਸੁਈਕਲਿੰਗ ਨੂੰ ਰੋਡ ਆਹ, ਸਾਈਕਲਿੰਗ ਕਰ ਸਕਦੇ ਆ ਇੱਥੇ, ਤੁਰ ਫਿਰ ਤੁਰ ਕੇ ਆ ਸਕਦੇ ਆ। ਉੱਥੇ ਨਾ ਸਾਰਾ ਚੜਨਾ ਪੈਂਦਾ, ਚੜਦੇ ਆ ਗਾਹਣੇ, ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਉਹ ਸਾਰਾ ਚੜ ਕੇ ਜਾਣਾ ਪੈਂਦਾ, ਤੁਹਾਨੂੰ ਸਾਰਾ ਦਿਖਾਉਨੇ ਆ ਉੱਤੋਂ। ਇਹ ਦੇਖੋ ਜੀ, ਇੱਥੇ ਨੋ ਸਵੀਮਿੰਗ ਆ ਵੈਸੇ ਤੇ। ਆ ਕਿੱਡਾ ਸੋਹਣਾ ਪੌਂਡ ਕਹਿੰਦੇ ਇਹਨੂੰ, ਕਿਆ ਕਹਿੰਦੇ ਆ ਨਾ, ਕਿੰਨਾ ਘੈਂਟ ਆਹ ਹੈਗਾ ਵਿਊ ਪੂਰਾ ਆਤਾ। ਇੱਥੇ ਲੋਕ ਬਹੁਤ ਆਉਂਦੇ ਆ ਫੋਟੋਆਂ ਫੋਟੋਆਂ ਖਿਚਾਉਣ, ਬਹੁਤ ਜ਼ਿਆਦਾ ਆਉਂਦੇ ਆ। ਹਾਂ, ਭਜਾਈ ਜਾਂਦਾ ਗਾਣੇ ਪੂਰਾ, ਬੱਸ ਰੇਲ ਬਣਾਈ ਵੀ ਜਾਂਦਾ। ਠੀਕ ਹੈ ਜੀ, ਇੱਥੇ ਪੂਰਾ ਘੈਂਟ ਹੈ ਨਾ ਵਿਊ, ਵਧੀਆ। ਤੇ ਇਹ ਦੇਖ ਲਓ ਇੱਧਰ ਹੈ ਨਾ, ਅੱਗੇ ਵੀ ਆਏਗਾ ਇਹ ਤੇ ਆ ਸਾਰਾ ਇਹ। ਤੇ ਤੁਹਾਨੂੰ ਆ ਸਵੈਨਸ ਬੱਤਖਾਂ ਵਗੈਰਾ ਦਿਖਾਉਣਾ। ਆ ਦੇਖੋ ਪਾਣੀ ਕਿੱਡਾ ਘੈਂਟ ਆ, ਸਾਫ਼ ਪਿਆ ਹੈ ਨਾ ਪੂਰਾ। ਆ ਉੱਤੇ ਤੁਸੀਂ ਦੇਖ ਲਓ ਨਾ ਵਿਊ ਕਿੰਨੇ ਕੰਮ ਦਾ ਹੈ, ਐਨ ਘੈਂਟ ਵਿਊ। ਔਰ ਇਹ ਆ ਬੱਤਖ, ਇਹ ਤੁਸੀਂ ਦੇਖ ਲਓ ਨਾ ਕਿੱਡੀ ਸੋਹਣੀ ਆ। ਇਹ ਦੇਖੋ ਘੈਂਟ ਆ ਪੂਰੀ।
ਇਹ ਦੇਖੋ, ਇਹ ਆਪਣਾ ਰੈਸਟ ਤੇ ਹੈਗਾ ਹਣੇ ਇਹ ਸਾਰਾ। ਇਹ ਦੇਖੋ ਕਿੰਨਾ ਸੋਹਣਾ ਹੈ। ਇਹ ਦੇਖ ਇੱਧਰੋਂ, ਇਹ ਦੇਖ ਲਓ ਕਿੰਨੀ ਘੈਂਟ ਆ ਬੱਤਖ, ਐਨ ਬੈਠੀ ਆ ਨਜ਼ਾਰੇ ਨਾਲ। ਕਿਆ ਕਹਿੰਦੇ ਨੇ, ਸਵੈਨ ਬੱਤਖ ਹੀ ਕਹਿੰਦੇ ਆ ਸਾਡੇ ਤਾਂ। ਮੈਂ ਕਿਹਾ ਹੁਣ ਕਿਤੇ ਪਿੰਡ ਪੁੰਡ ਚ ਹੁੰਦੀ ਕਿਤੇ, ਬਸ ਗਰਦਨ ਜੀ ਜਾਣੀ ਦੀ ਇਹਦੀ। ਉਹ ਖਾਣੇ ਕਹਿਣਾ ਤਾਂ ਧਰ ਲੋ, ਗਰਮੀ ਖਾਣੇ ਐਨ ਗਰਮ ਹੁੰਦਾ ਮੀਟ ਇਹਦਾ, ਪਿੰਡ ਤਾਂ ਐਂ ਕਹਿਣਾ ਤਾਂ ਫਿਰ। ਆ ਦੇਖ ਲਓ, ਆ ਪਾਣੀ ਕਿੰਨਾ ਸਾਫ਼ ਹੈ, ਐਨ ਕਲੀਨ ਪੂਰਾ। ਤੁਹਾਨੂੰ ਦਿਖਾ ਰਿਹਾ ਸੀਗਾ ਨਾ, ਇਹ ਦੇਖੋ ਕਿੱਡੀਆਂ ਘੈਂਟ ਬੱਤਖਾਂ, ਪਾਣੀ ਐਨ ਕਹਾਣੇ ਨੀਲਾ ਪਾਣੀ ਆ ਪੂਰਾ ਸਾਫ਼ ਬਿਲਕੁਲ। ਉਰੇ ਬਹੁਤ ਲੋਕਾਂ ਨੇ ਫੋਟੋ ਫੋਟੋ ਖਿਚਾਉਣਾ ਸੀ, ਰੋਜ਼ ਦੇਖਦੇ ਹੁੰਦੇ ਤੇ ਵੀ ਚੱਲੀਏ ਕਿਸੇ ਦਿਨ, ਚੱਲੀਏ ਹਨਾ ਕਿਸੇ ਦਿਨ, ਟਾਈਮ ਹੀ ਤਾਂ ਲੱਗਦਾ। ਬਸ ਅੱਜ ਛੁੱਟੀ ਆ, ਛੁੱਟੀ ਦਾ ਲਾਹਾ ਲੈ ਲਈਏ ਹਨਾ, ਤਾਂ ਕਰਕੇ ਦੂਜਾ ਕੈਮਰਾ ਕਰਕੇ ਹੁਣ ਸਾਰਾ ਮੈਂ ਤੁਹਾਨੂੰ ਲਾਈਵ ਵਿਊ ਦਿਖਾਊਂਗਾ ਪੂਰਾ ਘੈਂਟ। ਕਹਾਣੇ ਘਰਾਂ ਬੈਠੇ ਤੁਸੀਂ ਇੰਜੋਏ ਕਰੋ, ਟੈਨਸ਼ਨ ਨਹੀਂ ਲੈਣੀ। ਕਹਾਣੇ ਇੰਡੀਆ 'ਚ ਗਰਮੀ ਆ, ਆਪਣਾ ਛੱਡ ਕੇ ਸੀ ਵੀਡੀਓ ਲਾ ਲੇ ਕਰੋ ਤੁਸੀਂ ਨਜ਼ਾਰੇ ਨਾਲ। ਤੁਹਾਨੂੰ ਸਾਰਾ ਇਹ ਕਹਾਣੇ ਯੂਕੇ ਦਾ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਕਿੱਥੇ ਕੀ ਆ ਘੁੰਮਣ ਵਾਸਤੇ ਹਨਾ, ਉਹ ਸਾਰਾ ਦਿਖਾਉਣੇ ਤੁਹਾਨੂੰ ਆਪਾਂ। ਹੁਣ ਆਪਾਂ ਉਹਦੇ ਤੇ ਉੱਤੇ ਜਾਣਾ ਹੈ। ਇਹ ਬੱਚਿਆਂ ਲਈ ਸਲਾਈਡਾਂ ਬਣੀਆਂ ਹੋਈਆਂ, ਦੇਖੋ ਕਿੱਡੇ ਘੈਂਟ ਝੂਲੇ ਝਾਲੇ ਜਿਹੇ ਐਨ ਪੂਰਾ, ਕੋਈ ਉਹ ਨਹੀਂ, ਸਿਰਫ ਲੱਕੜੇ ਯੂਜ਼ ਕੀਤੀ ਵੀ ਇੱਥੇ। ਉਹ ਇੱਕ ਸਲਾਈਡ ਜੀ ਆ ਬਸ, ਉਹ ਹਨਾ ਉਹਦੀ ਆ, ਬਾਕੀ ਸਾਰੀ ਲੱਕੜ ਯੂਜ਼ ਕੀਤੀ ਵੀ ਆ ਇੱਥੇ। ਆ ਝੂਲੇ ਝਾਲੇ ਨੂੰ ਬਸ ਸੰਗਲੀਆਂ ਸੁੰਗਲੀਆਂ ਹਨਾ ਦੂਜੀਆਂ, ਪੂਰਾ ਘੈਂਟ ਆ। ਕਹਾਣੇ ਤੁਰ ਕੇ ਆ ਕੇ ਆਉਣ ਦਾ ਇੱਥੇ ਮੁੱਲ ਮੋੜਦਾ ਪੂਰਾ। ਆਹ ਵਾ ਸਲਾਈਡਾਂ ਸਲੂਈਡਾਂ ਜਿਹੜੀਆਂ ਇਹ ਨੇ, ਬਾਕੀ ਸਾਰਾ ਲੱਕੜ ਦਾ ਹੀ ਉਹ ਕਰਿਆ ਵਾ, ਲੱਕੜ ਯੂਜ਼ ਕੀਤੀ ਵੀ ਆ। ਇਹ ਸਾਰੀ ਹੈਗੀ ਆ ਪਿਕਨਿਕ ਸਪੋਟ, ਇਹ ਸਾਰੀ ਪਿਕਨਿਕ ਸਪੋਟ ਆ ਤੇ ਇੱਥੇ ਫੈਮਲੀਆਂ ਆਉਂਦੀਆਂ, ਆਪਣਾ ਫੂਡ ਵਗੈਰਾ ਲੈ ਕੇ ਆਉਂਦੀਆਂ ਤੇ ਬਹਿ ਕੇ ਇੰਜੋਏ ਕਰਦੀਆਂ ਨਜ਼ਾਰੇ ਨਾਲ। ਇਸ ਪਾਰਕ ਬੜੀ ਖੁੱਲੀ ਖਾਲੀ ਜਿਹੀ ਆ, ਬਹੁਤ ਦੂਰ ਤੱਕ ਆ ਫੀਲਡ ਇਹ। ਇਹ ਇੱਧਰ ਆਈਸਕ੍ਰੀਮ ਵੈਨ ਆ ਗਈ ਹਨਾ, ਤੇ ਉਹ ਇੱਕ ਦੂਜਾ ਉਧਰ ਆ ਗਿਆ ਪਹਾੜ ਜਿਹਾ, ਇੱਕ ਆ ਗਿਆ। ਆ ਮੈਨੂੰ ਸਭ ਤੋਂ ਉੱਚਾ ਜਿਹਾ ਲੱਗਦਾ, ਇੱਥੇ ਚੱਲਦੇ ਆਪਾਂ। ਐਨ ਵਧੀਆ ਬਣਾਇਆ ਵਾ ਰਸਤਾ, ਰਨਿੰਗ ਰੂਨਿੰਗ ਵਗੈਰਾ ਕਰਨੀ ਆ ਉਹਦੇ ਲਈ ਬੜਾ ਸੋਹਣਾ ਹੈ ਨਾ। ਉੱਤੇ ਆਪਣਾ ਚੜ੍ਹ ਕੇ ਜਾਓ, ਭੱਜ ਕੇ ਚੜ੍ਹ ਕੇ ਆਓ। ਯਾਰ ਸਾਡੇ ਘਰ ਦੇ ਨੇੜੇ ਹੀ ਆ ਬਿਲਕੁਲ। ਕੋਈ ਨਾ ਹੁਣ ਥੋੜੇ ਜਿਹੇ ਦਿਨਾਂ ਬਾਅਦ ਆਇਆ ਕਰਾਂਗੇ ਜ਼ਰੂਰ ਇੱਥੇ। ਇਹ ਦੋਨੇ ਪਾਸੇ ਨੂੰ ਜਾ ਰਿਹਾ ਰਸਤਾ, ਉਧਰੋਂ ਵੀ ਆ ਤੇ ਇਧਰੋਂ ਵੀ ਆ।
ਆਪਾਂ ਇੱਧਰ ਨੂੰ ਚੜ੍ਹ ਕੇ ਆਏ ਆ, ਇੱਧਰ ਨੂੰ ਹੀ ਸਵਾਦ ਆਉਂਦਾ ਚੜ੍ਹਨ ਦਾ ਹਨਾ। ਹੋਰ ਪਾਸੇ ਨੂੰ ਤਾਂ ਸਾਰੇ ਹੀ, ਦੂਜੇ ਪਾਸੇ ਨੂੰ ਤਾਂ ਸਾਰੇ ਹੀ ਆਉਂਦੇ ਆ। ਕਾਹਨੇ ਪੁੱਠੇ ਪਾਸੇ ਨੂੰ ਪੰਗਾ ਲੈਣਾ ਆਪਾਂ। ਦੇਖੋ ਕਿੰਨਾ ਘੈਂਟ ਵਿਊ ਆ ਰਿਹਾ ਹਨਾ, ਸਾਰਾ ਪੂਰਾ ਵਧੀਆ ਲੱਗ ਰਿਹਾ, ਐਨ ਸਾਹ ਚੜਾਉਂਦਾ ਪੂਰਾ, ਸਵਾਦ ਆ ਰਿਹਾ ਯਾਰ। ਇਹ ਕਿੰਨਾ ਘੈਂਟ ਆ ਵਿਊ। ਫਿਰ ਮੈਨੂੰ ਲੱਗਦਾ ਉਰੇ ਨੂੰ ਪੰਗਾ ਲਈਏ ਆਪਾਂ, ਮੈਂ ਕਹਿੰਦਾ ਇੱਥੇ ਨੂੰ ਪੰਗਾ ਲੈਣਾ, ਫੇਰ ਇੱਥੇ ਨੂੰ ਹੀ ਲੈਣਾ ਪੰਗਾ ਕਹਾਣੇ, ਦੂਏ ਪਾਸੇ ਨੂੰ ਨਹੀਂ ਨਾ, ਇੱਧਰ ਨੂੰ ਹੀ ਜਾਣਾ ਏ। ਹਾਏ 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 ਹਾਏ, ਬੜਾ ਸਵਾਦ ਆ ਰਿਹਾ ਯਾਰ। ਉਹ ਦੇਖੋ ਉੱਥੋਂ ਆਏ ਸੀਗੇ ਆਪਾਂ ਚੜ੍ਹ ਕੇ, ਉਹ ਦੇਖੋ ਆਪਾਂ ਉੱਧਰੋਂ ਆਏ ਸੀਗੇ ਨਾ, ਉਹ ਬੱਚਿਆਂ ਦੇ ਉਹ ਸਲਾਈਡਾਂ, ਉਹ ਖੜੀ ਆ ਆਈਸਕ੍ਰੀਮ ਵਾਲੀ ਵੈਨ। ਇੱਧਰ ਨਾਲ ਚੱਲ ਰਿਹਾ ਐਮ ਟਵੰਟੀ ਫਾਈਵ ਜਿਹੜਾ ਬਰਮਿੰਘਮ ਤੇ ਲੰਡਨ ਲੰਡਨ ਨੂੰ ਜੋੜ ਰਿਹਾ ਉਹ ਵਾਲਾ ਆ। ਤੇ ਉਧਰ ਦੂਜੀ ਪਹਾੜੀ ਜੀ ਆ ਹਨਾ, ਪਹਾੜੀ ਉਹ ਕਹਿੰਦੇ ਆ ਹੁਣ ਆਪਣੇ ਦਾ। ਇੱਧਰ ਸਾਰੀ ਲੋਕੇਸ਼ਨ ਦੇਖੋ ਕਿੱਡੀ ਜ਼ਿਆਦਾ ਸੋਹਣੀ ਆ, ਘੈਂਟ ਆ ਨਾ ਵਿਊ ਪੂਰਾ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਆ, ਘਰ ਕਿੰਨੇ ਸੋਹਣੇ ਲੱਗ ਰਹੇ ਆ ਇੱਥੋਂ ਹਨਾ। ਇਹ ਦੇਖੋ, ਦੇਖੋ ਕਿੰਨੇ ਸੋਹਣੇ ਘਰ ਲੱਗ ਰਹੇ ਆ। ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਸਾਰਾ। ਹਰਿਆਲੀ ਦੇਖੋ ਤੁਸੀਂ ਯਾਰ ਕਿੰਨੀ ਆ। ਜਿਵੇਂ ਇੱਥੇ ਵੀ ਆ ਵੀ ਸ਼ਹਿਰ ਆ ਪੂਰਾ ਟਾਊਨ ਆ ਹਨਾ। ਆਪਣੇ ਤਾਂ ਸ਼ਹਿਰਾਂ 'ਚ ਦੇਖਿਆ ਹੁਣ ਕਿੰਨੀ ਘੱਟ ਆ ਹਰਿਆਲੀ, ਇੱਥੇ ਦੇਖੋ ਦਰਖਤ ਹੀ ਦਰਖਤ ਆ, ਹਰਿਆਲੀ ਓ ਹਰਿਆਲੀ ਦੇਖੋ ਕਿੰਨੇ ਹਨਾ।
View looking north west, ਅਗਰ ਆਪਾਂ ਇੱਧਰ ਨੂੰ ਦੇਖਦੇ ਆ ਨਾ, ਇਹ ਇੱਧਰ ਦਾ ਵਿਊ ਬਾਰੇ ਦੱਸਿਆ ਵਾ ਹਨਾ ਸਾਰਾ। ਇਹ ਤੁਸੀਂ ਪਾਜ਼ ਕਰਕੇ ਰੀਡ ਕਰ ਲਿਓ ਹਨਾ ਜੀ। ਤੇ ਹੁਣ ਆਪਾਂ ਦਿਖਾਉਨੇ ਆ ਕਹਿੰਦਾ ਵਿਊ ਲੁਕਿੰਗ ਸਾਊਥ ਈਸਟ। ਇਹ ਸਾਰਾ ਤੁਸੀਂ ਦੇਖ ਲਿਓ ਨਾ ਕੀ ਕੁਛ ਲਿਖਿਆ ਹੋਇਆ ਹੈ। Aladdin Tower, Crystal Palace, Radio Mast ਨਾ, ਇੱਥੋਂ ਸਾਰਾ ਕੁਝ ਲਿਖਿਆ ਵਾ। ਕਿਊ ਕਿਊ ਬ੍ਰਿਜ ਸਟੀਮ ਮਿਊਜ਼ੀਅਮ ਹਨਾ, ਥੇਮਸ ਵੈਲੀ ਯੂਨੀਵਰਸਿਟੀ, ਇਹ ਸਾਰਾ ਹਨਾ। ਬਾਕੀ ਤੁਹਾਨੂੰ ਇੱਧਰਲਾ ਵੀ ਦਿਖਾ ਦਿੰਨੇ ਆ ਆਪਾਂ ਵਿਊ। ਇਹ ਇਹ ਉੱਤੇ ਆ ਨਾ, ਇੱਥੇ ਬਣਾਇਆ ਵਾ। ਇਹ ਸੀਗਾ ਨਾ ਕਹਿੰਦਾ ਵਿਊ ਲੁਕਿੰਗ ਨਾਰਥ ਈਸਟ। ਅਗਰ ਤੁਸੀਂ ਨਾਰਥ ਈਸਟ ਵੱਲ ਨੂੰ ਦੇਖ ਰਹੇ ਹੋ ਤਾਂ Saint Mary Church Northolt, Harrow on the Hill. ਇਹ ਸਾਰਾ ਤੁਸੀਂ ਇੱਧਰਲਾ ਵਿਊ ਚੈੱਕ ਕਰ ਲਓ ਹਨਾ। ਇਹ ਦੇਖੋ ਕਿੰਨਾ ਸੋਹਣਾ ਹੈ ਵਿਊ। ਅੱਗੇ ਥੋੜਾ ਜਿਹਾ ਗਿੱਲਾ, ਇੱਧਰ ਨੂੰ ਘੁੰਮ ਕੇ ਥੋੜਾ ਜਿਹਾ ਤੁਹਾਨੂੰ ਦਿਖਾਉਣਾ, ਫਿਰ ਸਾਰਾ ਘੁੰਮ ਕੇ ਫਿਰ ਆਪਾਂ ਦੂਜੇ ਦੇਖਦੇ ਹਾਂ, ਦੂਜੇ ਤੇ ਜਾਣਾ ਹੈ। ਇੱਥੋਂ ਡਲੇ ਕੱਢ ਕੇ ਮਾਰੇ ਕਿਸੇ ਦੇ ਮੈਨੂੰ ਲੱਗਦਾ। ਇਹ ਸਾਰਾ ਦੇਖ ਲਓ ਨਾ, ਦੇਖੋ ਵਿਊ ਕਿੰਨਾ ਸੋਹਣਾ। ਵਧੀਆ ਵੈਸੇ ਜਿੱਦਣ ਆਪਣਾ ਛੁੱਟੀ ਆ ਇੱਥੇ ਨੂੰ ਆ ਜਾਓ, ਦੋ ਦੋ ਬੀਅਰਾਂ ਰੱਖੋ ਨਾਲ, ਆ ਕੇ ਇੱਥੇ ਪੀਓ। ਇਹ ਡਸਟਬਿਨ ਇੱਥੇ ਸੁੱਟੋ। ਚਲੋ ਜੀ, ਨਜ਼ਾਰੇ ਨਾਲ ਗਾਣੇ ਘੁੰਮਦੇ ਜਾਓ ਥੱਲੇ। ਕਿਤੇ ਊਂ ਨਾ ਨਾ ਉੱਪਰ ਗਾਣੇ ਉੱਪਰ ਚੜ੍ਹ ਕੇ ਤਾਂ ਕਹਿੰਦਾ ਇੱਕ ਵਾਰ ਪੀ ਲਈਏ, ਉੱਪਰ ਕਿਤੇ ਸੈੱਟ ਹੋਈਏ, ਥੱਲੇ ਮੁੜ ਕੇ ਗਲੋਟਣੀਆਂ ਖਾਂਦੇ ਹੀ ਜਾਈਏ ਸਾਰੇ ਹੈ, ਉਹ ਕੰਮ ਨਾ ਹੋਵੇ। ਕਈ ਕਹਿੰਦੇ ਹੁੰਦੇ ਆ ਨਾ ਵੀ ਉੱਥੇ ਜਾ ਕੇ ਪੈਗ ਲਾਉਣਾ ਉੱਪਰ ਚੜ੍ਹ ਕੇ, ਆਏ ਆ ਵੀ ਉੱਪਰ ਤਾਂ ਚੜ੍ਹ ਗਏ ਕਹਿੰਦਾ ਸਾਰੇ, ਉੱਪਰ ਜਾ ਕੇ ਸੈੱਟ ਹੋ ਗਏ ਸਾਰੇ ਹੀ, ਮੁੜ ਕੇ ਕਿਤੇ ਇੱਥੋਂ ਸਿੱਧਾ ਗਲੋਟਣੀਆਂ ਖਾਂਦੇ ਉਹ ਉੱਥੇ ਜਾਓ। ਦੇਖ ਲਓ ਕਿੰਨੀ ਕਿੱਥੇ ਖੜੀ ਹੈ ਵੈਨ, ਸਿੱਧਾ ਜਾਉਂਗੇ ਕਹਿੰਦਾ ਉੱਥੇ ਨੂੰ। ਆ ਉਹ ਦੇਖੋ ਪਿਕਨਿਕ ਸਪੋਟ ਆ, ਉਹ ਵਿਛਾ ਲਈ ਚਾਦਰ, ਉਹਨਾਂ ਨੇ ਖਾਣਗੇ ਫੂਡ ਵਗੈਰਾ। ਯਾਰ ਘੈਂਟ ਆ ਆਪਣਾ ਇੱਥੇ ਘੁੰਮਣ ਆਉਣ ਨੂੰ ਹਨਾ, ਵਧੀਆ ਏ। ਟਾਈਮ ਦਾ ਬੜਾ ਚੱਕਰ ਆ, ਕਿਉਂ ਫਿਰ ਸਵੇਰੇ ਬੰਦਾ ਚਲੇ ਜਾਂਦਾ ਜੌਬ ਤੇ ਨੂੰ, ਸ਼ਾਮ ਨੂੰ ਹਨਾ ਫ੍ਰੀ ਹੁੰਦਾ ਵਾ ਛੇ ਸੱਤ ਵਜੇ। ਫਿਰ ਉਹ ਤੋਂ ਬਾਅਦ ਆ ਕੇ ਤੁਹਾਨੂੰ ਪਤਾ ਹੀ ਆ, ਉੱਦਾਂ ਨਹੀਂ ਦਿਲ ਕਰਦਾ ਹਨਾ ਕੁਛ ਕਰਨ ਨੂੰ। ਇਹ ਐਮ ਪੱਚੀ ਜਿਹੜਾ ਐਮ ਪੱਚੀ ਹੈ ਐਮ। ਹਾਂਜੀ, ਇਹ ਸਾਰਾ ਵਿਊ ਤੁਸੀਂ ਦੇਖ ਲਿਆ ਨਾ, ਆਪਾਂ ਆਏ ਸੀਗੇ ਇੱਥੇ, ਆ ਦੇਖ ਲਓ।
ਇਹ ਸਾਰਾ ਪਿੱਛੇ ਕਿੰਨਾ ਸੋਹਣਾ ਲੱਗ ਰਿਹਾ ਵਿਊ ਦੇਖੋ। ਤੇ ਤੁਸੀਂ ਵਿਊ ਦਾ ਦੇਖ ਲਿਆ ਨਜ਼ਾਰਾ ਅੱਜ ਦਾ। ਇਹ ਸੀਗੀ ਆਪਣੀ ਨਾਰਥ ਵਾਲਾ ਫੀਲਡ, ਇਹ ਨਾਰਥ ਹੋਲਟ ਦੇ ਕੋਲੇ ਪੈਂਦੀ ਆ ਅਗਰ ਤੁਸੀਂ ਆਉਣਾ ਚਾਹੁੰਦੇ ਹੋ। ਤੇ ਖਾਣ ਪੀਣ ਦਾ ਵੀ ਹੈਗਾ, ਉੱਥੇ ਬੈਠਣ ਨੂੰ ਰੈਸਟੋਰੈਂਟ ਹੈਗਾ, ਉਹ ਵੀ ਤੁਹਾਨੂੰ ਮਿਲ ਜੂਗਾ। ਤੇ ਇੱਥੇ ਕੋਈ ਟਿਕਟ ਨਹੀਂ, ਫ੍ਰੀ ਆ ਸਾਰਾ, ਹਨਾ। ਤੇ ਕਮੈਂਟ ਕਰਕੇ ਦੱਸਿਓ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਤੇ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਸਪੋਰਟ ਕਰਿਓ। ਤੇ ਜਿਹੜੇ ਵੀਰ ਨਵੇਂ ਆਏ ਨੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਆਪਣੇ ਨਵੇਂ ਨਵੇਂ ਬਲੌਗ ਆਉਂਦੇ ਰਹਿੰਦੇ ਆ, ਤਾਂ ਜੋ ਤੁਹਾਨੂੰ ਜਦੇ ਹੀ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਆਪਣਾ ਇਦਾਂ ਹੀ ਪਿਆਰ ਬਣਾਈ ਰੱਖਿਓ। ਜਲਦੀ ਮਿਲਦੇ ਆ ਨਵੇਂ ਬਲੌਗ ਦੇ ਨਾਲ, ਨਵੀਂ ਲੋਕੇਸ਼ਨ ਦੇ ਨਾਲ। ਤੇ ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ। ਲਵ you to all. ਧਿਆਨ ਰੱਖਿਆ ਕਰੋ ਆਪਣਾ। ਤਦ ਲਈ ਰੱਬ ਰਾਖਾ। ਦਬਣਾ ਨਹੀਂ ਗਾਹਣੇ।